ਪਤੀ ਵੱਲੋਂ ਆਪਣੀ ਪਤਨੀ ਨੂੰ ਬਾਣ ਵਾਲੇ ਮੰਜੇ ਨਾਲ ਬੰਨ੍ਹ ਕੇ ਸਾੜ ਦੇਣ ਦੀ ਘਟਨਾ ਸਾਹਮਣੇ ਆ ਰਹੀ ਹੈ, ਜਿਸ ਨਾਲ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਬਾਬਾ ਬਕਾਲਾ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਪਤੀ ਵੱਲੋਂ ਆਪਣੀ ਪਤਨੀ ਨੂੰ ਬਾਣ ਵਾਲੇ ਮੰਜੇ ਨਾਲ ਬੰਨ੍ਹ ਦਿੱਤਾ ਜਾਂਦਾ ਅਤੇ ਉਸ ਉੱਪਰ ਲੱਕੜਾਂ ਸੁੱਟ ਕੇ ਉਸ ਨੂੰ ਜਿੰਦਾ ਸਾੜ ਦਿੱਤਾ ਜਾਂਦਾ ਅਤੇ ਮੌਕੇ ਤੇ ਹੀ ਉਸ ਲੜਕੀ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਦਿੰਦਿਆਂ ਹੋਇਆਂ ਪਿੰਡ ਨਿਵਾਸੀ ਨੇ ਆਖਿਆ ਕਿ ਜੋ ਲੜਕਾ ਹੈ ਉਸਨੇ ਆਪਣੀ ਪਤਨੀ ਨੂੰ ਬਾਣ ਵਾਲੇ ਮੰਜੇ ਨਾਲ ਬੰਨ੍ਹ ਦਿੱਤਾ ਸੀ ਅਤੇ ਉਸ ਨੂੰ ਸਾੜ ਦਿੱਤਾ ਸੀ। ਉਸ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਜਾਂਦਾ ਹੈ, ਪਰ ਬਾਅਦ ਵਿੱਚ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਗਿਆ ਕਿ ਲੜਕੀ ਦੀ ਜੋ ਮਾਤਾ ਹੈ ਉਸਨੇ ਦੱਸਿਆ ਕਿ ਲੜਕੀ 6 ਮਹੀਨੇ ਦੀ ਗਰਭਵਤੀ ਸੀ ਅਤੇ ਉਸਦੇ ਘਰ ਜੁੜਵਾ ਬੱਚੇ ਹੋਣ ਵਾਲੇ ਸੀ। ਘਟਨਾ ਦੀ ਜਾਣਕਾਰੀ ਜੋ ਸਾਂਝੀ ਕਰ ਰਹੇ ਹਾਂ ਇਸ ਮੌਕੇ ਪਿੰਡ ਨਿਵਾਸੀ ਉਹਨਾਂ ਨੇ ਕੀ ਆਖਿਆ ਅਤੇ ਮੌਕੇ ਤੇ ਪੁੱਜੀ ਪੁਲਿਸ ਨੇ ਕੀ ਆਖਿਆ, ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਨ। ਪਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਾਬਾ ਬਕਾਲਾ ਦੀ ਤਸਵੀਰਾਂ ਹਨ, ਜਿੱਥੇ ਇੱਕ ਪਤੀ ਵੱਲੋਂ ਆਪਣੀ ਪਤਨੀ ਨੂੰ ਜਿੰਦਾ ਸਾੜ ਦੇਣ ਦੀ ਘਟਨਾ ਸਾਹਮਣੇ ਆ ਰਹੀ ਹੈ ਅਤੇ ਜੋ ਲੜਕੀ ਸੀ ਉਹ 6 ਮਹੀਨੇ ਦੀ ਗਰਭਵਤੀ ਸੀ ਅਤੇ ਉਸਦੇ ਘਰ ਦੋ ਬੱਚੇ ਵੀ ਹੋਣ ਵਾਲੇ ਸੀ। ਆਓ ਤੁਹਾਨੂੰ ਪਿੰਡ ਵਾਸੀ ਦੀ ਅਤੇ ਪੁਲਿਸ ਅਧਿਕਾਰੀ ਦੀ ਗੱਲਬਾਤ ਸੁਣਾਉਂਦੇ ਹਾਂ।
ਵਾਕਿਆ ਹੋਇਆ ਜੀ ਜਿਹੜਾ?
ਇਹ ਜੀ ਮੈਨੂੰ ਪਿੰਡ ਤੋਂ ਫੋਨ ਗਿਆ, ਮੈਂ ਤਾਂ ਰਈਏ ਸੀਗਾ। ਮੈਨੂੰ ਪਿੰਡ ਤੋਂ ਫੋਨ ਗਿਆ ਵੀ ਆਪਣੇ ਇਹ ਨਿੰਦਰ ਸਿੰਘ ਦਾ ਬੇਟਾ ਸੀਗਾ ਸੁਖਦੇਵ ਸਿੰਘ, ਵੀ ਉਹਦੇ ਘਰ ਗੁਆਂਢੀਆਂ ਨੇ ਵੇਖਿਆ ਅੱਗ ਲੱਗੀ ਆ। ਅੱਗ ਲੱਗਣ ਦੇ ਨਾਲ ਜਦੋਂ ਉਹਨਾਂ ਨੇ ਲੋਕਾਂ ਨੇ ਜਾ ਕੇ ਅੰਦਰ ਵੇਖਿਆ ਤੇ ਉਹਦੀ ਵਾਈਫ ਦੀ ਜਿਹੜੀ ਆ ਸੜ ਚੁੱਕੀ ਸੀਗੀ ਔਰ ਉਹਨੇ ਬੇਵਕੂਫ ਨੇ ਬੰਦਿਆਂ ਨੇ ਉਹਦੇ ਹਸਬੈਂਡ ਨੇ ਉਹਨੂੰ ਮੰਜੇ ਨਾਲ ਬੰਨ੍ਹ ਕੇ ਤੇ ਉਹਨੂੰ ਸਾੜਤਾ ਵਿਚਾਰੀ ਨੂੰ।
ਲੜਾਈ ਝਗੜਾ ਰਹਿੰਦਾ ਸੀਗਾ?
ਨਹੀਂ, ਇਹ ਤੇ ਕੋਈ ਨੌਲੇਜ ਸੁਣਨ 'ਚ ਨਹੀਂ ਆਇਆ ਜੀ ਕਦੀ।
ਸੁਣਨ ਦੇ ਵਿੱਚ ਆਇਆ ਜਿਹੜੀ ਔਰਤ ਸੀਗੀ ਗਰਭਵਤੀ ਸੀਗੀ।
ਸੁਣਨ ਦੇ ਵਿੱਚ ਤੇ ਉਹ ਸੀਗੇ ਉਹ ਮੇਰੇ ਖਿਆਲ ਨਾਲ 6 ਮਹੀਨੇ ਦੀ ਉਹਨਾਂ ਦੀ ਲੜਕੀ ਦੀ ਮਦਰ ਨੇ ਦੱਸਿਆ ਵੀ ਪ੍ਰੈਗਨੈਂਸੀ ਸੀਗੀ। ਹਾਂਜੀ, ਜੋੜੇ ਬੱਚੇ ਹੋਣ ਵਾਲੇ ਸੀਗੇ।
ਕਥਿਤ ਦੋਸ਼ੀ ਵੱਲੋਂ ਕੋਈ ਨਸ਼ੇੜਾ ਜਾਂ ਨਸ਼ਾ ਕੀਤਾ ਗਿਆ?
ਨਹੀਂ ਵੇਖੋ, ਅਸੀਂ ਤੇ ਨਹੀਂ ਕਦੀ ਇਹ ਚੀਜ਼ ਸੁਣੀ। ਵੈਸੇ ਆ ਦਿਹਾੜੀ ਦਿਹੂੜੀ ਵੀ ਕਰਦਾ ਸੀਗਾ ਤੇ ਉੱਦਾਂ ਕਹਿੰਦੇ ਆ ਵੀ ਅੱਜ ਥੋੜ੍ਹਾ ਨਸ਼ੇ ਦੀ ਹਾਲਤ 'ਚ ਸੀਗਾ।
ਮੌਕੇ ਤੇ ਮੌਤ ਹੋ ਜਾਂਦੀ ਹੈ?
ਤੇ ਨਹੀਂ, ਮੌਕੇ 'ਤੇ ਮੌਤ ਹੋ ਗਈ ਜੀ।
ਡੈੱਡ ਬੋਡੀ ਹੁਣ ਮੋਰਚਰੀ
ਡੈੱਡ ਬੋਡੀ ਪੁਲਿਸ ਨੇ ਹਿਰਾਸਤ 'ਚ ਲੈ ਕੇ ਤੇ ਉਹਨਾਂ ਨੇ ਉੱਥੇ ਪੋਸਟਮਾਰਟਮ ਵਾਸਤੇ ਭੇਜਤੀ ਹੈ ਜੀ।
ਕਥਿਤ ਦੋਸ਼ੀ ਜਿਹੜਾ ਮੌਕੇ ਤੇ ਫਰਾਰ ਹੋ ਜਾਂਦਾ ਕਿ ਪੁਲਿਸ ਗ੍ਰਿਫਤ ਵਿੱਚ ਹੈ?
ਨਹੀਂ, ਮੌਕੇ 'ਤੇ ਫਰਾਰ ਹੋ ਗਿਆ, ਬਾਅਦ 'ਚ ਪੁਲਿਸ ਨੇ ਅਰੈਸਟ ਕਰ ਲਿਆ ਜੀ।
ਘਰ ਦੇ ਵਿੱਚ ਕੌਣ ਕੌਣ ਸੀਗਾ?
ਹਾਂਜੀ, ਬਸ ਦੋਵੇਂ ਜੀ ਰਹਿੰਦੇ ਸੀਗੇ, ਦੋਵੇਂ ਜੀ ਰਹਿੰਦੇ ਸੀਗੇ।
ਮੌਕੇ ਤੋਂ ਕਿੱਥੋਂ ਕੀਤਾ ਅਰੈਸਟ, ਇੱਥੋਂ ਕੀਤਾ ਕਿ?
ਨਹੀਂ, ਇਹ ਪਤਾ ਨਹੀਂ ਜੀ ਕਿੱਥੋਂ ਕੀਤਾ, ਇੱਧਰੋਂ ਕਿਤੇ ਇੱਧਰ ਰਸਤੇ 'ਤੇ ਭੱਜਾ ਭੁੱਜਾ ਜਾਂਦਾ ਹੀ ਕੀਤਾ। ਹਾਂਜੀ ਹਾਂਜੀ।
ਬੂਲੇ ਨੰਗਲ 'ਚ ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਲੜਕੀ ਹੈ, ਉਹਦੇ ਪਤੀ ਨੇ ਉਹਨੂੰ ਸਾੜ ਕੇ ਮਾਰ ਦਿੱਤਾ। ਮੌਕੇ ਤੇ ਪੁੱਜੇ ਹਾਂ, ਜੋ ਵੀ ਉਸਦੇ ਵਾਰਸ ਬਿਆਨ ਦੇਣਗੇ, ਇਤਲਾਹ ਦੇਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ।
ਸੁਣਨ ਦੇ ਵਿੱਚ ਆਇਆ ਕਥਿਤ ਦੋਸ਼ੀ ਜਿਹੜਾ ਨਸ਼ੇੜੀ ਸੀਗਾ।
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਦੋਂ ਜਦੋਂ ਅਰੈਸਟ ਹੋ ਜਾਂਦਾ ਫਿਰ ਪੁੱਛਤਾਛ ਕਰਕੇ ਅਸਲੀਅਤ ਸਾਹਮਣੇ ਆ ਜਾਊ।
ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਕਿ ਪਿੰਕੀ ਦਾ ਕਹਿੰਦੇ ਗਰਭਵਤੀ ਸੀ, ਜਿਸ ਦੇ ਕੁੱਖ ਦੇ ਵਿੱਚ ਜਿਹੜਾ ਬੱਚੇ ਨੂੰ ਜਨਮ ਦੇਣ ਵਾਲੀ ਸੀਗੀ।
ਹਾਂ, ਉਹਦੀ ਮਾਂ ਦੇ ਬਿਆਨ ਮੁਤਾਬਕ ਉਹ 6 ਮਹੀਨੇ ਦੀ ਪ੍ਰੈਗਨੈਂਟ ਸੀ।
ਤਾਂ ਉਸ ਦੇ ਅੱਗੇ ਪਿੱਛੇ ਹੋਰ ਕੋਈ ਹੈ ਕਿ ਨਹੀਂ ਇੱਥੇ?
ਨਹੀਂ, ਉਸਦੀ ਮਾਤਾ ਹੈ, ਉਹਦੇ ਵਾਰਸ ਹੈਗੇ ਨੇ, ਪਿੰਡ ਕਲੇਰ ਘੁਮਾਣ ਤੋਂ ਆਏ, ਥਾਣਾ ਖਿਲਚੀਆਂ ਤੋਂ, ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕਿ ਦੋਸ਼ੀ ਜਿਹੜਾ ਗ੍ਰਿਫਤਾਰ ਪੁਲਿਸ ਗ੍ਰਿਫਤ ਵਿੱਚ ਹੈਗਾ ਕਿ ਮੌਕੇ ਤੇ ਫਰਾਰ ਹੋ ਜਾਂਦਾ?
ਜਲਦੀ ਫੜ ਲਿਆ ਜਾਵੇ।